ਉਹ ਕਹਿੰਦੀ ਜਪਜੀ ਨਹੀਂ ਬੁਲਾਉਂਦੀ, ਫਿਰ ਮੈਂ ਕਿਵੇਂ ਬੁਲਾਵਾਂ? ਤੁਸੀਂ ਵੀ ਬੁਲਾਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਤੀਸਰਾ ਵੀ ਆ ਗਿਆ। ਫੇਰ ਉਹਨਾਂ 'ਚ ਬਹਿਸ ਸ਼ੁਰੂ ਹੋ ਗਈ ਕਿ ਗੈਟ ਆਊਟ, ਗੈਟ ਆਊਟ। ਤੇ ਉਹ ਆਉਂਦੇ ਨੇ ਦੋ ਸ਼ਿਕਾਰੀ। ਜੀ, ਮੇਰਾ ਨਾਮ ਹੈ Hardeep Kaur, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਵੱਜ ਗਏ 11, vlog ਮੈਂ ਲੇਟ ਸ਼ੁਰੂ ਕਰ ਰਹੀ ਹਾਂ ਔਰ ਅੱਜ ਹੈਗੀ ਆ 29 ਜਨਵਰੀ ਜੀ। ਔਰ ਮੈਂ ਧੋਤੇ ਸੀ ਕੱਪੜੇ, ਮੈਂ ਮਸ਼ੀਨ 'ਚ ਕੱਪੜੇ ਨਹੀਂ ਧੋਂਦੀ, ਹੱਥੀਂ ਕੱਪੜੇ ਧੋਣੀ ਆ। ਔਰ ਹੁਣ ਚੱਲੀ ਸੀ ਮੈਂ ਛੱਤ ਤੇ, ਆ ਥੋੜੇ ਜਿਹੇ ਕੱਪੜੇ ਰਹਿ ਗਏ ਸੀ ਬਾਲਟੀ ਦੇ ਵਿੱਚ, ਇੱਕ ਆਟੇ ਵਾਲਾ ਥੈਲਾ ਤੇ ਬਾਕੀ ਕੱਪੜੇ ਸੁੱਕਣੇ ਪਾ ਤੇ। ਤੇ ਪੰਛੀਆਂ ਨੂੰ ਪਾਇਆ ਸੀ ਦਾਣਾ। ਔਰ ਜਪਜੀ ਕਰ ਰਹੀ ਹੈ ਛੱਤ ਤੇ ਚੌੜ, ਔਰ ਮੈਂ ਸਿਰ ਤੇ ਚੁੰਨੀ ਥਾਂ ਲਈ ਹੈ। ਮੈਂ ਨਾ ਟੋਪੀ ਬਿਨਾਂ ਨਹੀਂ ਰਹਿ ਸਕਦੀ ਗਾਇਜ਼। ਔਰ ਛੱਤ ਤੇ ਚੱਲ ਰਹੀ ਹੈ ਠੰਡੀ ਹਵਾ, ਔਰ ਠੰਡੀ ਹਵਾ ਅਗਰ ਸਿਰ ਨੂੰ ਲੱਗ ਗਈ ਤਾਂ ਸਭ ਤੋਂ ਵੱਡਾ ਕਾਰਨ ਬਣੂਗਾ ਸਿਰ ਦਰਦ ਦਾ। ਇਸ ਕਰਕੇ ਮੈਂ ਕਿਸੇ ਤਰ੍ਹਾਂ ਦਾ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ, ਤਾਂ ਇਸ ਕਰਕੇ ਆਪਾਂ ਚੁੰਨੀ ਨਾਲ ਸਿਰ ਢੱਕ ਲੈਂਦੇ ਹਾਂ। ਤੇ ਜਦੋਂ ਹਵਾ ਚੱਲਦੀ ਹੋਵੇ, ਬਿਨਾਂ ਸਿਰ ਢੱਕੇ ਨਹੀਂ ਹਵਾ 'ਚ ਜਾਣਾ ਚਾਹੀਦਾ। ਲਓ ਜੀ, ਆ ਦੋ ਕੁ ਕੱਪੜੇ ਰਹਿ ਗਏ, ਇਹਨਾਂ ਨੂੰ ਛੱਤ ਤੇ ਪਾ ਦੇਵਾਂ। ਚਲੋ ਚਲੋ, ਜਲਦੀ ਜਲਦੀ। ਔਰ ਮੈਂ ਪੂਰੀਆਂ ਸਰਦੀਆਂ ਦੇ ਵਿੱਚ ਵੀ ਨਾ ਕੱਪੜੇ ਹੱਥੀਂ ਧੋਤੇ ਨੇ, ਮਸ਼ੀਨ ਦੇ ਵਿੱਚ ਨਹੀਂ ਧੋਂਦੀ। ਮਸ਼ੀਨ 'ਚ ਕੱਪੜੇ ਧੋਣ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ ਜੀ। ਤੇ ਜਪਜੀ ਕੁਝ ਕਹਿ ਰਹੀ ਆ। ਹਾਂਜੀ।
ਠੰਡ ਆ ਗਿਆ ਮਮਾ।
ਤੈਨੂੰ ਠੰਡ ਲੱਗੀ ਐ? ਇੰਨੀ ਤਾਂ ਧੁੱਪ ਹੈ। ਸਤਿ ਸ਼੍ਰੀ ਅਕਾਲ ਬੁਲਾਇਓ ਸਾਰਿਆਂ ਨੂੰ।
ਨਹੀਂ ਬਣਾਉਣੀ।
ਇਹ ਬੁਲਾਉਂਦੇ ਹੁੰਦੇ ਨੇ ਜੱਪੂ। ਹਾਂ ਜੀ। ਓ ਓ ਡਾਰ ਜੀ, ਹੈਲੋ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ। ਜਪਜੀ ਕਹੋ, ਡਾਰ ਜੀ ਨੂੰ ਕਹੋ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬੁਲਾ।
ਹਾਂ, ਉਹ ਕਹਿੰਦੀ ਜਪਜੀ ਨਹੀਂ ਬੁਲਾਉਂਦੀ, ਫਿਰ ਮੈਂ ਕਿਵੇਂ ਬੁਲਾਵਾਂ? ਤੁਸੀਂ ਵੀ ਬੁਲਾਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਗੁੱਡ ਗਰਲ, ਗੁੱਡ ਗਰਲ।
ਸਤਿ ਸ਼੍ਰੀ ਅਕਾਲ।
ਹਾਂ, ਸਹੀ ਹੈ, ਸਹੀ ਹੈ। ਔਰ ਜਦੋਂ ਮੈਂ ਮਸ਼ੀਨ ਨਾਲ ਕੱਪੜੇ ਧੋਂਦੀ ਸੀ, ਮੇਰੀਆਂ ਬਾਹਾਂ ਦਾ ਜ਼ੋਰ ਨਹੀਂ ਲੱਗਦਾ ਸੀ ਕਿਸੇ ਕੰਮਕਾਰ 'ਚ, ਕਿਉਂਕਿ ਬਾਲਟੀਆਂ ਦਾ ਕੰਮ ਔਰ ਗੋਹੇ ਕੂੜੇ ਦਾ ਕੰਮ ਅੱਜ ਕੱਲ੍ਹ ਲੁਪਤ ਹੋ ਚੁੱਕਿਆ, ਔਰ ਚੁੱਲ੍ਹਿਆਂ ਦਾ ਕੰਮ ਵੀ ਕਾਫੀ ਘਟ ਗਿਆ। ਤੇ ਫਿਰ ਜੀ ਮੈਂ ਮਸ਼ੀਨ ਨਾਲ ਕੱਪੜੇ ਧੋਣੇ ਛੱਡੇ, ਕਈ ਸਾਲ ਹੋ ਗਏ, 2 ਸਾਲ ਹੋ ਗਏ ਮੈਨੂੰ ਛੱਡ, ਨਾ ਮੈਂ ਕੱਪੜੇ ਸੁਕਾਉਂਦੀ ਹਾਂ ਨਾ ਧੋਣੀ ਆ ਮਸ਼ੀਨ 'ਚ। ਤੇ ਉਹਨਾਂ ਮੈਨੂੰ ਫਾਇਦਾ ਹੋਇਆ, ਇਨਸਾਨ ਫਿੱਟ ਰਹਿੰਦਾ ਜੀ, ਸਭ ਤੋਂ ਵੱਡੀ ਗੱਲ ਹੈ ਨਾ। ਤੇ ਕਾਫੀ ਸਾਰੇ ਕੱਪੜੇ ਧੋਤੇ, sardar ji ਦੀ ਪੱਗ, ਤੇ ਹੁਣ ਇਹ ਸੁੱਕ ਜਾਣਗੇ। ਅਗਰ ਸਵੇਰੇ, ਵੈਸੇ ਤਾਂ ਮੈਂ 9-10 ਵਜੇ ਸੁੱਕਣੇ ਪਾ ਦਿੰਦੀ ਹਾਂ ਕੱਪੜੇ, ਅੱਜ ਥੋੜਾ ਲੇਟ ਹੋ ਗਈ, ਤੇ ਸੁੱਕ ਜਾਣਗੇ ਸ਼ਾਮ ਨੂੰ 5 ਵਜੇ ਤੱਕ। 15 ਕੁ ਦਿਨ ਔਖਾ ਹੋਇਆ ਸੀ ਪੋਹ ਦੇ ਦਿਨਾਂ ਦੇ ਵਿੱਚ, ਕਿਉਂਕਿ ਠੰਡ ਨਹੀਂ ਹੁੰਦੀ ਤੇ ਕੱਪੜੇ ਸੁੱਕਣ ਲਈ ਧੁੱਪ ਦਾ ਸਹੀ ਟੈਂਪਰੇਚਰ ਨਹੀਂ ਹੁੰਦਾ। ਔਰ ਦੂਜਾ ਕੰਮ ਹੈਗਾ ਜੀ ਮੇਰਾ ਮਿਹਨਤ ਦਾ, ਮੇਰੀਆਂ ਸਬਜ਼ੀਆਂ। ਸਾਡੇ ਘਰ ਦੇ ਖੇਤ ਤਾਂ ਉਰੇ ਨਹੀਂ ਹੈਗੇ, ਤੇ ਜੋ ਸਬਜ਼ੀਆਂ ਨੇ ਉਹ ਮੈਂ ਛੱਤ ਤੇ ਲਗਾਉਂਦੀ ਹਾਂ। ਔਰ ਛੱਤ ਤੇ ਕਈ ਸਬਜ਼ੀਆਂ ਲਗਾਈਆਂ ਹੋਈਆਂ ਨੇ, ਹਰੀ ਗੋਭੀ, ਫੁੱਲ ਗੋਭੀ, ਬੈਂਗਣ, ਟਮਾਟਰ, ਸਾਗ, ਪਾਲਕ, ਮੇਥੇ, ਧਨੀਆ, ਮਿਰਚਾਂ, ਅਰਬੀ, ਕਿਹੜੀ ਸਬਜ਼ੀ ਰਹਿ ਗਈ, ਆਲੂ, ਲਸਣ, ਧਨੀਆ ਤਾਂ ਵਾਧੂ ਲਗਾਉਂਦੀ ਹਾਂ। ਧਨੀਆ ਤਾਂ ਹਰ ਮਹੀਨੇ ਮੈਂ ਲਗਾਉਂਦੀ ਓ ਲਗਾਉਂਦੀ, 1-2 ਮਹੀਨੇ ਦੇ ਫਰਕ ਨਾਲ। ਬਾਕੀ ਫੁੱਲ ਬੂਟੇ ਨੇ, ਇਨਡੋਰ ਪਲਾਂਟ ਨੇ, ਤੇ ਬਾਕੀ ਮੇਰੀ ਮਿਹਨਤ ਇੱਧਰ ਚੱਲੀ ਜਾਂਦੀ ਆ। ਤੇ ਅੱਜ ਧੁੱਪ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਤੇ ਆਜੋ ਤੁਹਾਨੂੰ ਕਬੂਤਰ ਦਿਖਾਉਂਦੇ ਆ।
ਕਬੂਤਰ ਡਰ ਗਏ ਜੀ। ਚਲੋ ਇਹਨਾਂ ਨੂੰ ਕਾਹਨੂੰ ਪਰੇਸ਼ਾਨ ਕਰਨਾ। ਇਹ ਜਪਜੀ, ਕਬੂਤਰਾਂ ਨੂੰ ਕੀ ਹੋਇਆ? ਕਬੂਤਰ ਡਰ ਗਏ?
ਹਾਂ ਮੰਮਾ, ਡਰ ਗਏ।
ਡਰ ਗਏ। ਇਹ ਜਪਜੀ, 1 2 ਸੁਣਾਇਓ।
1 2 3 4 5 6।
ਅੱਗੇ।
1 2 3 4 5 6 7 8 9 10।
ਹਾਂ।
2 3।
ਚੰਗਾ, ABC ਸੁਣਾ ਦਿਓ ਫਿਰ ਸਾਰਿਆਂ ਨੂੰ ਉੱਚੀ ਦੇਣੇ।
A B C D E F G H I J L M N O P U R S T U V W X Y and Z।
ਯੇ ਜਪਜੀ ਦਾ ਅਲੱਗ ਹੀ ਤਰੀਕਾ ABC ਸੁਣਾਉਣ ਦਾ। ਚਲੋ ਕੋਈ ਨਾ, ਟਾਈਮ ਨਾਲ ਸਿੱਖ ਜੂਗੀ, ਹੈ ਨਾ। ਇਹਦੀ ਦੀਦੀ ਤਾਂ ਇਹਨੂੰ ਬਹੁਤ ਕੋਸ਼ਿਸ਼ ਕਰਦੀ ਹੈ ਖੁਸ਼ੀ ABC ਸਿਖਾਉਣ ਦੀ, ਪਰ ਫਿਰ ਵੀ ਵਧੀਆ ਪ੍ਰੈਕਟਿਸ ਕਰ ਰਹੀ ਆ ਘਰ ਇਹ, ਹਨਾ ਜੱਪੂ?
ਹਾਂ।
ਹਾਂ, ਚਲੋ ਹੁਣ ਕਬੂਤਰ ਆ ਗਏ ਨਾ ਦੁਬਾਰਾ। ਵਾਹ ਜੀ ਵਾਹ। ਇੱਕ ਕਬੂਤਰ ਸਾਰਿਆਂ ਨੂੰ ਕਹਿ ਰਿਹਾ ਕਿ ਇੱਥੋਂ ਜਾਓ, ਇਹ ਦਾਣਾ ਮੈਂ ਚੁਗਣਾ। ਹਰ ਵਾਰ ਇਦਾਂ ਕਰਦੇ ਨੇ ਤੇ ਇਹਨਾਂ ਦੀ ਆਪਸੀ ਬਹਿਸ ਹੋ ਜਾਂਦੀ ਹੈ ਕਿ ਜਾਓ ਜਾਓ, ਦਾਣਾ ਮੈਂ ਚੁਗਣਾ ਏ। ਲਓ ਜੀ, ਇਹ ਤਾਂ ਕੁੱਟ ਕਟਾਪੇ ਤੇ ਉਤਰਿਆ ਏ। ਲਓ ਜੀ, ਹੁਣ ਗੁੱਸਾ ਸ਼ਾਂਤ ਹੋਇਆ ਜਾਂ ਸਾਰੇ ਚਲੇ ਗਏ। ਹੁਣ ਦਾਣਾ ਚੁਗਣ ਲੱਗ ਗਿਆ ਇਹ। ਸਾਰਿਆਂ ਨੂੰ ਭਜਾ ਕੇ ਇਹਨੇ ਦਮ ਲਿਆ ਇਕੱਲੇ ਨੇ, ਤੇ ਫਿਰ ਵੀ ਉਹ ਢੀਠ ਆ ਗਿਆ। ਤੇ ਦੇਖਿਓ ਹੁਣ ਫੇਰ ਰਿਐਕਟ ਕਰੂਗਾ ਇਹ ਕਬੂਤਰ। ਜਪਜੀ, ਖੜਕਾ ਨਾ ਕਰਿਓ, ਅੱਛਾ? ਇਹਨਾਂ ਨੇ ਫਿਰ ਚਲੇ ਜਾਣਾ। ਨਹੀਂ, ਇਸ ਟਾਈਮ ਰਿਐਕਟ ਨਹੀਂ ਕੀਤਾ ਕਿਉਂਕਿ ਉਹ ਅਲੱਗ ਏਰੀਏ 'ਚ ਲੱਗਿਆ ਹੋਇਆ ਤੇ ਉਹ ਦੂਸਰਾ ਅਲੱਗ। ਤੇ ਇੱਕ ਆ ਮੋਮਟੀ ਤੇ ਬੈਠਾ ਦੇਖ ਰਿਹਾ। ਇਹ ਭਗਤ ਦੀ ਵਾਰੀ ਨਹੀਂ ਆਈ। ਚਲੋ ਕੋਈ ਨਾ। ਇੱਧਰ ਇਹ ਸ਼ਾਂਤੀ ਨਾਲ ਲੱਗੇ ਹੋਏ ਨੇ ਖਾਣ। ਤੀਸਰਾ ਵੀ ਆ ਗਿਆ। ਫੇਰ ਉਹਨਾਂ 'ਚ ਬਹਿਸ ਸ਼ੁਰੂ ਹੋ ਗਈ ਕਿ ਗੈਟ ਆਊਟ, ਗੈਟ ਆਊਟ, ਚਲੋ ਇੱਥੋਂ ਚਲੋ। ਲਓ ਜੀ, ਕਟਾਪਾ ਫੇਰ ਉਤਰ ਗਿਆ ਉਹਦਾ ਵਿਚਾਰੇ ਦਾ। ਇਹ ਵਧੀਆ ਰੌਣਕ ਲੱਗੀ ਰਹਿੰਦੀ, ਨਾਲੇ ਜਪਜੀ ਦਾ ਦਿਲ ਲੱਗਿਆ ਰਹਿੰਦਾ ਘਰ ਦੇ ਵਿੱਚ, ਔਰ ਨਾਲੇ ਮੈਨੂੰ ਖੁਸ਼ੀ ਮਿਲਦੀ ਹੈ ਕਿ ਘਰ ਦੀ ਛੱਤ ਤੇ ਰੌਣਕ ਰਹਿੰਦੀ ਆ। ਜਪਜੀ ਦਾ ਡੇਜ਼ੀ ਬਿਨਾਂ ਨਹੀਂ ਸਰਦਾ। ਡੇਜ਼ੀ ਇਹਦਾ ਨਾਮ ਹੈ ਜੀ ਚੁਟਕੀ ਦਾ। ਤੇ ਆ ਜਾ ਜੱਪੂ। ਇਹਨੇ ਜਦ ਵੀ ਛੱਤ ਤੇ ਜਾਣਾ, ਇਹਨੇ ਮੇਰੇ ਨਾਲ ਹੀ ਜਾਣਾ। ਫਿਰ ਕਹੂਗੀ, ਮੰਮਾ ਤੁਸੀਂ ਹੋਰ ਕੱਪੜੇ ਲੈ ਕੇ ਆਓ, ਮੈਂ ਛੱਤ ਤੇ ਰੁਕਦੀ ਹਾਂ, ਤੁਹਾਡਾ ਇੰਤਜ਼ਾਰ ਕਰਦੀ ਹਾਂ।
ਤੇ ਜਦੋਂ ਇਹਦੀ ਗੱਲ ਹੁੰਦੀ ਹੈ, ਬਹੁਤ ਧਿਆਨ ਨਾਲ ਸੁਣਦੀ ਹੈ, ਹਨਾ ਜਪਜੀ? ਇਹ ਕਬੂਤਰਾਂ ਨੂੰ ਕੀ ਹੋ ਗਿਆ ਸੀ ਜਪਜੀ?
ਮਮਾ, ਉਹਨਾਂ ਦੇ ਕੁੱਟਾ ਟਾਕਾ ਹੋ ਗਿਆ ਸੀ।
ਕੀ ਹੋ ਗਿਆ ਸੀ? ਉਰੇ ਆ ਕੇ ਦੱਸ, ਦੱਸ ਕੀ ਹੋ ਗਿਆ ਸੀ ਉਹਨਾਂ ਕਬੂਤਰਾਂ ਦਾ?
ਕੁੱਟ ਪਟਾਕਾ।
ਕੁੱਟ ਪਟਾਕਾ ਹੋ ਗਿਆ ਸੀ ਬਈ, ਕੁੱਟ ਕਟਾਪਾ ਹੋ ਗਿਆ ਸੀ ਕਬੂਤਰਾਂ ਦਾ, ਹਨਾ?
ਹਾਂ ਮਮਾ।
ਹਾਂ, ਸਹੀ ਆ। ਫਿਰ ਉਹ ਚਲੇ ਗਏ, ਹਨਾ?
ਚਲੇ ਗਏ।
ਫਿਰ ਉਹ ਦਾਣਾ ਫੇਰ ਚੁਗਣ ਲੱਗੇ, ਫਿਰ ਚਲੇ ਗਏ।
ਫਿਰ ਉਹ ਫਿਰ ਚਲੇ ਗਏ।
ਸਾਡੀ ਜਪਜੀ ਨਾ ਰੋਜ਼ ਦਾਣਾ ਪਾ ਕੇ ਆਂਦੀ ਹੈ ਨਾ ਚੱਪੋ?
ਹਾਂ।
ਸਾਰੇ ਬੱਚਿਆਂ ਨੂੰ ਕਹਿ ਦੋ ਕਿ ਬੱਚਿਓ, ਪੰਛੀਆਂ ਲਈ ਦਾਣਾ ਪਾਣੀ ਛੱਤ ਤੇ ਰੱਖਿਆ ਕਰੋ, ਕਹਿ ਦੋ।
ਬੱਚੇ, ਅਸੀਂ ਉਹਨਾਂ ਦਾ ਕੁੱਟ ਟਾਕਾ ਰਹਿੰਦਾ।
ਨਹੀਂ ਤਾਂ ਸਾਰੇ ਬੱਚਿਆਂ ਨੂੰ ਇੱਕ ਰਿਕੁਐਸਟ ਆ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਵੀ ਕਿ ਛੱਤ ਤੇ ਦਾਣਾ ਪਾਣੀ ਰੱਖਿਆ ਕਰੋ ਜੀ, ਚਾਹੇ ਗਰਮੀ ਆ ਚਾਹੇ
ਜਾਣਾ ਪਾਣੀ ਰੱਖਿਆ ਹੋਇਆ ਕਰੇਗਾ।
ਹਾਂ, ਚਾਹੇ ਸਰਦੀ ਆ ਚਾਹੇ ਗਰਮੀ ਆ, ਭੁੱਖ ਪਿਆਸ ਤਾਂ ਜੀ ਇਨਸਾਨਾਂ ਦੇ ਨਾਲ ਨਾਲ ਜੀਵਾਂ ਨੂੰ ਵੀ ਲੱਗਦੀ ਆ, ਪਸ਼ੂ ਪੰਛੀਆਂ ਨੂੰ ਵੀ ਲੱਗਦੀ ਆ। ਤੇ ਇਸੇ ਤਰ੍ਹਾਂ ਰੋਟੀ ਔਰ ਪਾਣੀ ਘਰ ਦੇ ਬਾਹਰ ਵੀ ਰੱਖਿਆ ਕਰੋ ਜੀ, ਹਨਾ? ਜੱਪੂ ਆਪਾਂ ਡੋਗੀ ਨੂੰ ਰੋਟੀ ਰੱਖਦੇ ਹੁੰਦੇ ਆ ਨਾ, ਤੇ ਅਸੀਂ ਸਾਫ਼ ਪਾਣੀ ਵੀ ਪਾਉਣੇ ਹੁੰਦੇ ਆ ਤੌੜੀ 'ਚ ਨਾ।
ਹਾਂ ਹਾਂ, ਪਾਣੀ ਵੀ।
ਹਾਂ, ਦਿਖਾ ਕੇ ਆਈਏ ਬਾਹਰ ਗਾਈਜ਼ ਨੂੰ।
ਹਾਂ।
ਗਾਈਜ਼, ਅਸੀਂ ਤੁਹਾਨੂੰ ਦਿਖਾਉਣੇ ਆ। ਵੈਸੇ ਰੋਟੀ ਦਾ ਪਤਾ ਨਹੀਂ ਡੋਗੀ ਖਾ ਗਈ ਕਿ ਨਹੀਂ। ਚਾਬੀ ਕਿੱਥੇ ਆ ਜੱਪੂ? ਆ ਸੀ। ਤੇ ਇਦਾਂ ਹੀ ਸਾਡੀ ਰੂਟੀਨ ਆ, ਦਿਨ ਦੇ ਵਿੱਚ 3 ਵਾਰ ਅਸੀਂ ਰੋਟੀ ਬਾਹਰ ਰੱਖਣੀ ਓ ਰੱਖਣੀ ਆ। ਇੱਕ ਡੌਗੀ ਆ, ਅਗਰ ਮੈਂ ਰੋਟੀ ਲੇਟ ਹੋ ਜਾਵਾਂ ਤਾਂ ਉਹ ਬਾਹਰ ਖੜੀ ਹੁੰਦੀ ਆ, ਇੰਤਜ਼ਾਰ ਕਰਦੀ ਹੁੰਦੀ ਆ ਕਿ ਅੱਜ ਰੋਟੀ ਨੂੰ ਲੇਟ ਹੋ ਗਈ। ਆ ਦੇਖੋ, ਰੋਟੀ ਉਹ ਖਾ ਗਈ। ਆ ਉਹਦੇ ਲਈ ਨਾ ਫਰਸ਼ ਹੈ ਡੌਗੀ ਲਈ, ਇਹ ਆ ਵਾਲਾ ਆ ਸੀ ਉਹ ਡੌਗੀ ਆ ਸੀ। ਹੈਲੋ, ਦੇਖਿਆ, ਇਹ ਹਮੇਸ਼ਾ ਇੰਤਜ਼ਾਰ ਕਰਦੇ ਕਿ ਮੈਨੂੰ ਰੋਟੀ ਪਾਉਣਗੇ।
ਹੈਲੋ।
ਇਹ ਇਹਨਾਂ ਲਈ ਪਾਣੀ ਰੱਖਿਆ ਹੋਇਆ ਤੇ ਬਹੁਤ ਖੁਸ਼ੀ ਮਿਲਦੀ ਹੈ ਜੀ। ਕੁਦਰਤ ਔਰ ਰੱਬ ਦੇ ਜੀਆਂ ਨਾਲ ਜੁੜ ਕੇ ਰਹਿਣਾ ਚਾਹੀਦਾ। ਇਹ ਜਿਹੜਾ ਪਾਣੀ ਹੈ ਤੌੜੀ ਦਾ, ਇਹ ਰੋਜ਼ ਬਦਲ ਦਿੰਨੀ ਆ। ਅਗਰ ਰੋਜ਼ ਨਹੀਂ ਵੀ ਬਦਲਿਆ ਜਾਂਦਾ ਕਿਸੇ ਕਾਰਨ ਕਰਕੇ, ਤਾਂ ਇੱਕ ਦਿਨ ਛੱਡ ਕੇ ਜ਼ਰੂਰ ਬਦਲਣਾ ਚਾਹੀਦਾ ਜੀ। ਤੇ ਉਹ ਆਉਂਦੇ ਨੇ ਦੋ ਸ਼ਿਕਾਰੀ, ਚਲੋ ਚੱਲੀ, ਕਿਉਂਕਿ ਹੁਣ ਗਰਮੀ ਹੈ ਜੀ। ਆ ਦੇਖੋ, ਸੀਵਰੇਜ ਪੈ ਗਿਆ। ਸੀਵਰੇਜ ਪੈਣ ਕਰਕੇ ਹੁਣ ਇੱਥੇ ਦੂਰ ਦੂਰ ਤੱਕ ਪਾਣੀ ਨਹੀਂ। ਪਹਿਲਾਂ ਤਾਂ ਦੇਖੋ ਪਿੰਡਾਂ ਦੇ ਵਿੱਚ ਨਾਲੀਆਂ ਹੁੰਦੀਆਂ ਸੀ, ਹਨਾ, ਖੁੱਲੀਆਂ ਨਾਲੀਆਂ ਹੁੰਦੀਆਂ ਸੀ, ਢੱਕੀਆਂ ਨਹੀਂ ਹੁੰਦੀਆਂ ਸੀ, ਤਾਂ ਪਸ਼ੂ ਪੰਛੀਆਂ ਨੂੰ ਪਾਣੀ ਆਸਾਨੀ ਨਾਲ ਮਿਲ ਜਾਂਦਾ ਸੀ। ਹੁਣ ਪਰੇਸ਼ਾਨੀਆਂ, ਸੀਵਰੇਜ ਪੈ ਗਏ, ਸੜਕਾਂ ਬੀਹੀਆਂ ਪੱਕੀਆਂ ਹੋ ਗਈਆਂ, ਹਨਾ, ਤੇ ਸੇਕ ਮਾਰਦਾ। ਤਾਂ ਵਾਹਿਗੁਰੂ ਨੇ ਅਗਰ ਆਪਾਂ ਨੂੰ ਇਨਸਾਨਾਂ ਨੂੰ ਇੰਨੇ ਸਮਝ ਵਾਲਾ ਬਣਾਇਆ, ਸਭ ਗੱਲਾਂ ਦੀ ਸੂਝ-ਬੂਝ ਦਿੱਤੀ ਆ, ਤਾਂ ਆਪਣਾ ਵੀ ਕੁਝ ਇਨਸਾਨੀਅਤ ਨੂੰ ਲੈ ਕੇ ਫਰਜ਼ ਬਣਦਾ ਜੀ। ਤਾਂ ਇਸ ਕਰਕੇ ਆਪਾਂ ਨੂੰ ਦਾਣਾ ਪਾਣੀ ਛੱਤ ਤੇ ਔਰ ਘਰ ਦੇ ਬਾਹਰ ਜ਼ਰੂਰ ਰੋਟੀ ਰੱਖਣੀ ਚਾਹੀਦੀ ਆ ਜੀ। ਆਇਆ ਜੱਪੂ, ਹੁਣ ਮੈਂ ਬਣਾ ਲਵਾਂ ਚਾਹ। 20 ਮਿੰਟ ਲੱਗ ਗਏ, ਮੈਂ 11 ਵਜੇ ਛੱਤ ਤੇ ਗਈ ਸੀ, 11:20 ਹੋ ਗਏ। ਤੇ ਹੁਣ ਮੇਰੀ ਛੁਟਕੀ ਨੇ ਪੀਣੀ ਆ ਚਾਹ। ਮੈਂ ਪਰਸੋਂ ਬਣਾਇਆ ਸੀ ਸਾਗ, ਉਹਦੇ ਵਿੱਚ ਥੋੜਾ ਜਿਹਾ ਸਟੋਰ ਕਰਕੇ ਰੱਖਿਆ ਗਾਇਸ। ਵੈਸੇ ਮੈਂ ਕਿਸੇ ਨੂੰ ਕਹਿੰਦੀ ਨਹੀਂ ਸਟੋਰ ਕਰਕੇ ਰੱਖੋ, ਕਿਉਂਕਿ ਦੋ ਵਾਰ ਦੇ ਤੜਕੇ ਜੋਗਾ ਸਾਗ ਤਾਂ ਹਰ ਕੋਈ ਰੱਖਦਾ। ਤੇ ਅੱਜ ਮੈਂ ਦੁਪਹਿਰੇ ਉਹਦਾ ਤੜਕਾ ਲਗਾਉਣਾ ਹੈ, ਥੋੜਾ ਜਿਹਾ ਸਾਗ ਹੈ ਤੇ ਵਰਤ ਲਈਏ। ਮੈਂ ਨਾ ਕਿਸੇ ਖੇਤਾਂ 'ਚੋਂ ਕਿਸੇ ਦੇ ਸਾਗ ਨਹੀਂ ਲੈਣ ਜਾਂਦੀ, ਘਰ ਦੀ ਛੱਤ ਤੇ ਸਾਗ ਲਗਾਇਆ ਹੋਇਆ। ਸਾਡੇ ਪਿੰਡ ਵੀ ਖੇਤ ਨੇ, ਸਾਗ ਲਗਾਇਆ ਹੋਇਆ, ਤੇ ਉਹ ਵੀ ਤੁਹਾਡੇ ਨਾਲ ਬਲੌਗ ਜਲਦੀ ਸਾਂਝਾ ਕਰੂੰਗੀ। ਆਹ ਦੇਖੋ, ਅੱਜ ਫਾਈਨਲੀ ਮੈਂ ਮੰਜੇ ਤੇ ਸਫਾਈ ਕੀਤੀ ਤੇ ਇਹਦੇ ਸਾਰੇ ਖਿਡੌਣੇ ਉਹ ਕਾਰਨਰ 'ਚ ਟੋਕਰੀ ਦੇ ਵਿੱਚ ਨੇ। ਆਹ ਜਪਜੀ ਦਾ ਕਿਚਨ ਹੈ ਇਹ ਵਾਲਾ। ਤੇ ਦੇਖਦੇ ਹਾਂ ਕਿੰਨੇ ਟਾਈਮ ਤੱਕ ਇਹ ਸਫਾਈ ਰੱਖਦੀ ਆ। ਬਲੌਗ ਨਾਲ ਬਣੇ ਰਹੋ, ਠੀਕ ਹੈ। 11:20 ਹੋ ਗਏ, ਕਿੰਨੇ ਕੁ ਟਾਈਮ ਤੱਕ ਸਫਾਈ ਰੱਖਦੀ ਆ। ਆਹ ਦੇਖੋ ਲੱਗ ਗਈ, ਹੁਣ ਇਹਨੇ ਬਾਲਟੀ ਦੀ ਸ਼ੁਰੂਆਤ ਕੀਤੀ ਆ, ਹੌਲੀ ਹੌਲੀ ਇਹਦੀ ਸ਼ੁਰੂਆਤ ਹੋ ਜਾਣੀ ਆ। ਇਹਦੀ ਦੀਦੀ ਵੀ ਆਊਗੀ ਅੱਜ, ਖੁਸ਼ੀ ਦਾ ਲਾਸਟ ਪੇਪਰ ਆ, ਪ੍ਰੀ ਬੋਰਡ ਐਗਜ਼ਾਮ ਚੱਲਦੇ ਸੀ, ਤੇ ਉਹ ਵੀ ਆਉਣ ਵਾਲੀ ਠਹਿਰ ਕੇ। ਚੱਲ ਜੱਪੂ, ਮੈਂ ਚਾਹ ਬਣਾਵਾਂ। ਚਲੋ ਚਾਹ ਬਣਾਉਣੀ ਆ ਗਾਇਜ਼। ਕਿਹੜੇ ਖਿਆਲਾਂ ਚ ਲੰਘ ਗਈ ਜਪਜੀ? ਉਹ ਕੀ ਬਾਲਟੀ ਦਾ ਟੇਬਲ ਬਣਾਇਆ ਹੋਇਆ? ਵਾਹ ਜੀ ਵਾਹ, ਜਪਜੀ ਦੀ ਪਲੇਟ। ਜਪਜੀ ਨੂੰ ਭੁੱਖ ਲੱਗੀ ਤੇ ਜਪਜੀ ਕਹਿੰਦੀ ਮੈਨੂੰ ਮੇਰੀ ਪਲੇਟ 'ਚ ਰੋਟੀ ਪਾ ਕੇ ਦਿਓ। ਤੇ ਦੇਖੋ ਤਰੀਕੇ ਨਾਲ ਆਪ ਹੀ ਰੋਟੀ ਖਾ ਰਹੀ ਆ, ਆਪ ਹੀ ਚਬਾ ਰਹੀ ਆ। ਔਰ ਇਹ ਛੋਟੀ ਜੀ ਜਪਜੀ ਦੀ ਕੁਰਸੀ ਆ। ਹਾਏ ਹਾਏ, ਮੋਟੋ ਮੋਟੋ।
हाँ, दो।
ਖਿਡੌਣੇ ਚੱਕਣ ਦਾ ਕੰਮ ਸ਼ੁਰੂ ਹੋ ਗਿਆ। ਅਗਲੀ ਆਪਣੀ ਡਿਊਟੀ ਤੇ ਲੱਗ ਗਈ। ਹੁਣ ਇਹ ਟੀਚਰ ਬਣੀ ਆ ਔਰ ਇਹ ਬੱਚੇ ਨੇ ਜੋ ਕਲਾਸ 'ਚ ਆ ਗਏ ਔਰ ਆਪਣੀ ਆਪਣੀ ਕੁਰਸੀਆਂ ਤੇ ਬੈਠ ਰਹੇ ਨੇ। ਔਰ ਮੈਡਮ ਜੀ ਇਦਾਂ ਹੀ ਇੱਕ ਇੱਕ ਕਰਦੇ ਪੈਪਾ, ਜਾਰਜ, ਡਾਰਜੀ, ਪਿਕਾਚੂ, ਇਹ ਸਭ ਨੂੰ ਲੈ ਕੇ ਇੱਥੇ ਆ ਰਹੀ ਆ। ਔਰ ਮੈਡਮ ਜੀ ਨੇ ਆਪਣੀ ਸਾਈਕਲ ਕੀਤੀ ਬੈਕ ਔਰ ਕਿਸੇ ਨੂੰ ਟੋਕਰੀ 'ਚ ਬਿਠਾਉਂਦੀ ਹੈ, ਕਿਸੇ ਨੂੰ ਪਿਛਲੀ ਸੀਟ ਤੇ। ਇੱਦਾਂ ਕਰਦੇ ਕਰਦੇ ਇਹਨਾਂ ਦੀਆਂ ਝਾਟੀਆਂ ਬਾਟੀਆਂ ਸਾਰਾ ਦਿਨ ਚੱਲਦੀਆਂ ਨੇ, ਘੁੰਮੀਆਂ ਕਰਾ ਦਿੰਦੀ ਹੁੰਦੀ ਇਹਨਾਂ ਨੂੰ ਲੌਬੀ 'ਚ। Oh my God, oh my God. ਇਹ ਆਪਾਂ ਲਾ ਰਹੇ ਸੀ ਸਾਗ ਨੂੰ ਤੜਕਾ। ਇਹਦੇ ਵਿੱਚ ਲਸਣ ਚੀਰਿਆ ਹੋਇਆ, ਅਦਰਕ, ਧਨੀਆ ਕੱਟ ਕੇ ਪਾਇਆ ਜੀ ਔਰ ਪਿਆਜ਼। ਔਰ ਤੜਕਾ ਹਮੇਸ਼ਾ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਲਗਾਉਂਦੀ ਹਾਂ ਤੇ ਬਹੁਤ ਵਧੀਆ ਸਾਗ ਦਾ ਟੇਸਟ ਬਣਦਾ ਹੈ ਜੀ ਸਰ੍ਹੋਂ ਦੇ ਤੇਲ ਵਿੱਚ ਤੜਕਾ ਲਗਾਉਣ ਨਾਲ। ਨਾਲ ਬਣਾਉਂਗੀ ਜੀ ਮੱਕੀ ਤੇ ਬਾਜਰੇ ਦੀ ਮਿਕਸ ਰੋਟੀ। ਜ਼ਰੂਰ ਟਰਾਈ ਕਰਕੇ ਦੇਖਿਓ ਜੀ ਮੱਕੀ ਤੇ ਬਾਜਰੇ ਦੀ ਰੋਟੀ। ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਵਾਂ ਸਾਗ ਨੂੰ। ਪਾਸੇ ਸਾਗ ਨੂੰ ਤੜਕਾ ਲਗਾ ਕੇ ਰੱਖਤਾ ਤੇ ਦੂਸਰੀ ਸਾਈਡ ਇਹ ਹੈਗਾ ਜੀ ਕਣਕ ਦਾ ਆਟਾ ਤੇ ਬਾਜਰੇ ਦਾ ਆਟਾ ਮੇਰੇ ਕੋਲ ਥੋੜਾ ਸੀ ਤੇ ਮੱਕੀ ਦਾ ਆਟਾ, ਇਹ ਤਿੰਨਾਂ ਨੂੰ ਮਿਕਸ ਕਰਕੇ ਇਹਦੀ ਰੋਟੀ ਬਣਾਉਂਗੀ। ਆਟਾ ਜੀ ਚੰਗੀ ਤਰ੍ਹਾਂ ਗੁੰਨ ਕੇ ਤਿਆਰ ਕਰਕੇ ਰੱਖਤਾ ਰੈਸਟ ਲਈ। ਔਰ ਹੁਣ 10 ਕੁ ਮਿੰਟ ਤੱਕ ਇਹਦੀ ਰੋਟੀ ਬਣਾਉਂਗੀ। Sardar ji ਹਜੇ ਨਹੀਂ ਆਏ। ਤੇ ਇੱਧਰ ਹੈ ਛੁਟਕੀ ਰਾਣੀ, ਆ ਦੇਖੋ ਟੋਕਰੀ ਦੇ ਖਿਡੌਣਿਆਂ ਤੱਕ ਪਹੁੰਚ ਗਈ। ਤੇ ਹੁਣ ਟਾਈਮ ਹੋ ਗਿਆ 1:30 ਵੱਜ ਗਏ। Sardar ji ਕਹਿੰਦੇ ਅੱਜ ਮੈਂ 2 ਵਜੇ ਤੱਕ ਆਉਂਗਾ। ਤੇ ਆਹ ਦੇਖੋ ਜੀ ਸਾਰਾ ਦਿਨ ਇਹਦੇ ਖੇਡਾਂ, ਗੁੱਡੀਆਂ ਪਟੋਲੇ। ਸਾਡੀ ਜਿਹੜੀ ਬੇਬੇ ਆ ਲੱਗੀ ਰਹਿੰਦੀ ਆ। ਚਲੋ ਇਹ ਲੰਘ ਗਈ ਤੇ ਹੁਣ ਮੈਂ ਛੱਤ ਤੇ ਜਾਂਦੀ ਆ ਕੱਪੜਿਆਂ ਦੇ ਪਾਸੇ ਪਲਟਣ। ਇਹ ਹੁਣ ਇਹਨੂੰ ਕੀ ਕਰਨਾ ਤੂੰ ਉੱਪਰ?
ਮੰਮਾ, ਮੈਂ ਲੈ ਕੇ ਚੱਲੂੰਗੀ।
ਲੈ ਕੇ ਜਾਣਾ?
ਮੰਮਾ, ਮੈਂ ਫੜ ਹੀ ਲਊਂਗੀ।
ਫਿਰ ਹੁਣ ਤੂੰ ਹੀ ਚੱਕ ਆਪਣਾ ਝੋਲਾ ਜਿਹਾ।
ਚੱਕ ਲਿਆ।
ਚੱਲ ਲਿਆ, ਫੜਾ ਫਿਰ, ਫੜਾ ਦੇ, ਫੜਾ ਦੇ। ਖੜ ਜਾ, ਆਰਾਮ ਨਾਲ ਚੜੀ, ਧਿਆਨ ਨਾਲ। ਅੱਗੇ ਦੇਖ ਕੇ ਚੱਲੀ ਚੱਲੋ, ਪਿੱਛੇ ਮੁੜ ਕੇ ਨਹੀਂ ਦੇਖਣਾ। ਚੱਲ ਨਾ ਹੁਣ। ਐਦਾਂ ਚੌ ਚੌ ਚ ਨਹੀਂ ਭੱਜਣਾ ਹੈਗਾ ਨਾ, ਗਿਰ ਜਾਏਗੀ ਮੋਟੋ। ਮੋਟੋ ਚਮਲਦੀ ਆ। ਆਉਂਦਾ ਗੇਟ ਖੋਲਣਾ ਨਹੀਂ ਆਂਦਾ ਨਾ? ਲੈ ਪਕੜ ਆਪਣਾ ਲਿਫਾਫ, ਝੋਲਾ, ਝੋਲਾ ਫੜ ਭਾਈ ਗੁੱਡੀ, ਚੰਗੀ ਤਰ੍ਹਾਂ ਫੜ ਲੈ। ਚਲੋ।
ਲਓ ਜੀ, ਧੁੱਪ ਤਾਂ ਬਹੁਤ ਵਧੀਆ ਹੈ ਛੱਤ ਤੇ। ਛੱਤ ਤੇ ਦੇਖਦੀ ਹਾਂ, ਥੋੜੇ ਦਿਨ ਨੂੰ ਸਫਾਈ ਕਰਦੀ ਹਾਂ। ਹੁਣ ਤਾਂ ਦਿਨ ਵੀ ਵੱਡੇ ਹੋ ਗਏ ਤੇ ਪੱਗਾਂ ਨੂੰ ਉਤਾਰ ਕੇ ਲੈ ਜਾਵਾਂ ਤੇ ਪੰਛੀ ਦਾਣਾ ਚੁੱਗ ਗਏ। ਤੇ ਇੱਧਰ ਅਮਰੂਦ ਕਟਿੰਗ ਕੀਤਾ ਸੀ, ਇਹਨੂੰ ਵੀ ਚੱਕਣਾ ਏ। ਤੇ ਇੱਥੋਂ ਵੀ ਜਗ੍ਹਾ ਖੁੱਲ ਜੂਗੀ ਕਿਉਂਕਿ ਗਰਮੀ ਦੀਆਂ ਸਬਜ਼ੀਆਂ ਇਸ ਸਾਈਡ ਕਰਕੇ ਲਗਾਉਣੀਆਂ ਨੇ। ਤੇ ਆਹ ਚੁੱਲ੍ਹਾ ਜੀ ਅਸੀਂ ਜਿਹਤੇ ਖੋਆ ਬਣਾਇਆ ਸੀ ਰਾਤ ਨੂੰ। ਤੇ ਚਲੋ ਹੁਣ ਬੂਟਿਆਂ ਨੂੰ ਵੀ ਪਾਣੀ ਦੇਣ ਦੀ ਜ਼ਰੂਰਤ ਪੈਂਦੀ ਆ। ਪਤਾ ਹੈ ਕਿ ਖੇਤਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ ਛੱਤ 'ਤੇ ਸਬਜ਼ੀਆਂ ਲੱਗਣ ਕਰਕੇ, ਕਿਉਂਕਿ ਮੇਰਾ ਜੋ ਰਹਿਣਾ ਸਹਿਣਾ ਸੀ ਜਾਂ ਹੈਗਾ ਉਹ ਪਿੰਡਾਂ ਨਾਲ ਰਿਲੇਟਿਵ ਹੈ ਜੀ, ਜਿਹਦੇ ਕਰਕੇ ਮੈਂ ਮਿਸ ਕਰਦੀ ਸੀ ਖੇਤਾਂ ਨੂੰ। ਤੇ ਇਸ ਕਰਕੇ ਆਪਾਂ ਨੇ ਕਮੀ ਇੱਧਰ ਨੂੰ ਕੱਢਤੀ ਛੱਤ 'ਤੇ ਸਬਜ਼ੀਆਂ ਲਗਾ ਕੇ। ਤੇ ਬਹੁਤ ਤਰ੍ਹਾਂ ਦੀ ਸਬਜ਼ੀਆਂ ਲੱਗੀਆਂ ਹੋਈਆਂ ਨੇ, ਫੁੱਲ ਬੂਟੇ ਲੱਗੇ ਹੋਏ ਨੇ। ਲਓ ਜੀ, ਪਹਿਲੀ ਰੋਟੀ ਮੈਂ ਡੌਗੀ ਦੀ ਬਣਾ ਦਾਂ। ਕਣਕ ਦਾ ਆਟਾ ਪਿਆ ਸੀ ਇੱਕ ਪੇੜੇ ਦਾ। ਤੇ ਜਦੋਂ ਵੀ ਅਸੀਂ ਰੋਟੀ ਪਕਾਉਣੀ ਹੁੰਦੀ ਹੈ ਤਾਂ ਪਹਿਲੀ ਰੋਟੀ ਅਸੀਂ ਡੌਗੀ ਦੀ ਬਣਾਉਂਦੇ ਆ, ਕਿਉਂਕਿ ਜਿਵੇਂ ਆਪ ਨੂੰ ਭੁੱਖ ਲੱਗਦੀ ਆ ਉਹਨੂੰ ਵੀ ਤਾਂ ਲੱਗਦੀ ਹੋਣੀ ਆ। ਤੇ ਉਹਨੇ ਹੁਣ ਦੁਪਹਿਰੇ ਆ ਜਾਣਾ ਪੂਰੀ ਨੇ, ਤੇ ਇਸ ਕਰਕੇ ਪਹਿਲਾਂ ਉਹਦੀ ਰੋਟੀ ਬਣਾਦਾ, ਫਿਰ ਮੈਂ ਬਣਾਉਣੀ ਆ ਮੱਕੀ ਤੇ ਬਾਜਰੇ ਦੇ ਆਟੇ ਦੀ ਰੋਟੀ। ਪੜੇਥਣ ਮੈਂ ਆ ਸਟੀਲ ਦੇ ਭਾਂਡੇ 'ਚ ਰੱਖਿਆ ਹੋਇਆ ਸਟੋਰ ਕਰਕੇ, ਥੋੜੇ ਦਿਨ ਬਾਅਦ ਚੇਂਜ ਕਰ ਦਿੰਨੀ ਆ। ਤੇ ਮੈਂ ਉਹਦੀ ਰੋਟੀ ਬਣਾ ਦੇਵਾਂ ਪਹਿਲਾਂ। ਤਵਾ ਵੀ ਗਰਮ ਹੋ ਗਿਆ ਜੀ। ਰੋਟੀ ਕੋਈ ਵੀ ਹੋਵੇ, ਚਾਹੇ ਡੌਗੀ ਦੀ ਚਾਹੇ ਆਪਣੀ, ਇਹਨੂੰ ਤਵੇ ਦੇ ਉੱਤੇ ਹੀ ਰਾੜਦੀ ਆ ਜੀ। ਤਵੇ ਨੂੰ ਗੈਸ ਤੇ ਮੈਂ ਰੋਟੀ ਨਹੀਂ ਰਾੜਦੀ, ਕਿਉਂਕਿ ਗੈਸ ਹਾਨੀਕਾਰਕ ਹੁੰਦੀ ਹੈ ਜੀ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਰੋਟੀ ਤੁਸੀਂ ਕੋਈ ਵੀ ਬਣਾਓ ਤਵੇ ਤੇ ਹੀ ਰਾੜੋ, ਹੈਲਦੀ ਹੁੰਦੀ ਹੈ ਜੀ। ਤੇ ਤਵਾ ਹਮੇਸ਼ਾ ਲੋਹੇ ਦਾ ਹੀ ਵਰਤੋ। ਤੇ ਸਾਡੇ ਤਾਂ ਖੁਰਚਣਾ ਵੀ ਪੁਰਾਣਾ ਹੀ ਆ। ਤੇ ਇਹਦੇ ਨਾਲ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ। ਨਾਰਮਲ ਪੇੜੇ ਨਾਲੋਂ ਥੋੜਾ ਵੱਡਾ ਪੇੜਾ ਹੁੰਦਾ ਡੌਗੀ ਦੀ ਰੋਟੀ ਦਾ, ਕਿਉਂਕਿ ਰੋਟੀ ਹਲਕੀ ਹੁੰਦੀ ਹੈ, ਫਿਰ ਛੋਟੀ ਜਿਹੀ ਰੋਟੀ ਨਾਲ ਕੀ ਢਿੱਡ ਭਰਦਾ ਹੋਣਾ ਡੌਗੀ ਦਾ। ਜਿਹੜੀ ਬਾਜਰੇ ਦੀ ਰੋਟੀ ਹੁੰਦੀ ਹੈ ਜੀ, ਇੱਕ ਤਾਂ ਇਹਨੂੰ ਘਿਓ ਜ਼ਿਆਦਾ ਲੱਗਦਾ ਔਰ ਦੂਸਰੀ ਗੱਲ ਇਹਨੂੰ ਰਾੜਨ ਲਈ ਥੋੜਾ ਜਿਹਾ ਟਾਈਮ ਲੱਗਦਾ, ਇਸ ਗੱਲ ਦਾ ਧਿਆਨ ਰੱਖਿਓ। ਮੈਂ ਤਾਂ ਬਾਜਰੇ ਦਾ ਆਟਾ ਥੋੜਾ ਘੱਟ ਪਾਇਆ, ਤੇ ਵੈਸੇ ਤੁਸੀਂ ਅੱਧੀ ਅੱਧੀ ਮਾਤਰਾ ਤਿੰਨੇ ਆਟਿਆਂ ਦੀ ਲੈ ਸਕਦੇ ਹੋ। ਤੇ ਰੋਟੀ ਬਹੁਤ ਸਵਾਦ ਬਣਦੀ ਆ, ਕਰੰਚੀ ਜੀ ਬਣਦੀ ਆ ਤੇ ਰੋਟੀ ਬਹੁਤ ਟੇਸਟੀ ਹੁੰਦੀ ਆ। ਔਰ ਮੈਂ ਜ਼ਿਆਦਾਤਰ ਘਰ ਦੇ ਵਿੱਚ ਸਰੋਂ ਦਾ ਤੇਲ ਔਰ ਦੇਸੀ ਘੀ ਨਾਲ ਹੀ ਰੋਟੀ ਚੋਪੜਦੀ ਆ ਔਰ ਸਰੋਂ ਦਾ ਤੇਲ ਸਬਜ਼ੀਆਂ ਵਗੈਰਾ ਤੜਕੇ ਲਈ ਵਰਤਦੀ ਆ। ਤੇ ਇਹਦੀ ਰੋਟੀ ਵੀ ਦੇਖੋ ਬਹੁਤ ਵਧੀਆ ਬਣਦੀ ਹੈ, ਟੁੱਟਦੀ ਨਹੀਂ ਜ਼ਿਆਦਾਤਰ।
ਆਹ ਦੇਖੋ ਜੀ, ਰੋਟੀ ਬੜੀ ਸੋਹਣੀ ਬਣੀ ਆ। ਤੇ ਰੋਟੀ ਇਹਦੀ ਹਮੇਸ਼ਾ ਪਤਲੀ ਪਕਾਇਓ ਜਦੋਂ ਬਾਜਰੇ ਦਾ ਆਟਾ ਪਾਇਆ ਹੋਵੇ। ਤੇ ਰੋਟੀ ਦੇਖੋ ਬਹੁਤ ਪਤਲੀ ਹੈ, ਇਹਦੇ ਵਿੱਚ ਤਾਂ ਨਹੀਂ ਪਤਾ ਲੱਗਦਾ ਹੋਣਾ, ਜਿੱਦਾਂ 1 ਇੰਚ ਦੇ ਵਿੱਚ ਛੋਟੇ ਛੋਟੇ ਕੱਟ ਸਟੈਪ ਹੁੰਦੇ ਨੇ, ਉਨੀ ਕੁ ਮੋਟਾਈ 'ਚ ਹੈ ਰੋਟੀ। ਲਓ ਜੀ, ਰੋਟੀ ਐਨ ਵਧੀਆ ਤਰੀਕੇ ਨਾਲ ਔਰ ਪਤਲੀ ਜਿਹੀ ਸ਼ੇਪ 'ਚ ਤਿਆਰ ਹੈ। ਹੁਣ ਇਦਾਂ ਹੀ ਕਰਦੇ ਮੈਂ ਸਾਰੀਆਂ ਰੋਟੀਆਂ ਬਣਾ ਲੈਂਦੀ ਆ। ਤੇ ਜਦੋਂ ਵੀ ਤੁਸੀਂ ਮੱਕੀ ਦਾ ਜਾਂ ਬਾਜਰੇ ਦਾ ਆਟਾ ਗੁੰਨਣਾ, ਤਾਂ ਜਿਹੜੇ ਟਾਈਮ ਰੋਟੀ ਖਾਣੀ ਆ ਹਮੇਸ਼ਾ ਤਾਜ਼ਾ ਆਟਾ ਗੁੰਨਿਆ ਕਰੋ। ਲਓ ਜੀ, ਰੋਟੀ ਚੰਗੀ ਤਰ੍ਹਾਂ ਸਿੱਕ ਚੁੱਕਿਆ ਇੱਕ ਪਾਸਾ। ਇਹਨੂੰ ਮੈਂ ਹੁਣ ਹਟਾ ਲਵਾਂ ਖੁਰਚਣੇ ਨਾਲ, ਪਾਸਾ ਪਲਟ ਦੇਵਾਂ। ਆਹ ਦੇਖੋ, ਇਹ ਪਾਸਾ ਪ੍ਰੋਪਰ ਹੈ ਇਹਦਾ। ਤੇ ਇਸੇ ਤਰ੍ਹਾਂ ਮੀਡੀਅਮ ਗੈਸ ਤੇ ਦੂਜਾ ਪਾਸਾ ਇਹਦਾ ਰਾੜਾਂਗੇ, ਕਿਉਂਕਿ ਤੇਜ਼ ਗੈਸ ਤੇ ਇਹ ਹੁੰਦਾ ਰੋਟੀ ਸੜ ਜਾਂਦੀ ਹੈ, ਜ਼ਿਆਦਾ ਜਲ ਜਾਂਦੀ ਹੈ, ਫਿਰ ਉਹਦਾ ਸਵਾਦ ਨਹੀਂ ਰਹਿੰਦਾ। ਤੇ ਥੋੜਾ ਟਾਈਮ ਹਜੇ ਪੇੜੇ ਕਰਕੇ ਰੱਖ ਲੈਣੀ ਆ, ਕਿਉਂਕਿ ਰੋਟੀ ਨੂੰ ਇਹਨੂੰ ਥੋੜਾ ਟਾਈਮ ਲੱਗਦਾ, ਇਸ ਕਰਕੇ। ਲਓ ਜੀ, ਇੱਕ ਵੱਡੇ ਕੌਲੇ ਆਟੇ ਦੇ ਤਕਰੀਬਨ 5 ਪੇੜੇ ਬਣ ਗਏ। ਆ ਲਓ ਜੀ, ਦੂਸਰਾ ਪਾਸਾ ਵੀ ਪਰਫੈਕਟ ਹੈ। ਤੇ ਆ ਇੱਕ ਮੈਂ ਕਾਟਨ ਦਾ ਕੱਪੜਾ ਰੱਖਿਆ ਹੋਇਆ ਰੋਟੀਆਂ ਸੇਕਣ ਲਈ। ਸਾਡੇ ਘਰ ਦੇ ਵਿੱਚ ਸਾਗ ਚੋਂ ਬਟਰ ਵਗੈਰਾ ਤਾਂ ਨਹੀਂ ਹੈਗਾ ਸਾਡੇ ਮੱਖਣ, ਤਾਂ ਅਸੀਂ ਮਲਾਈ ਵਰਤਦੇ ਹੁੰਨੇ ਆ ਤੇ ਉਹਦੇ ਨਾਲ ਵੀ ਸਾਗ ਦਾ ਬਹੁਤ ਵਧੀਆ ਟੇਸਟ ਆਉਂਦਾ ਜੀ। ਨਾਲ ਹੋਵੇ ਮੂਲੀਆਂ ਦਾ ਸਲਾਦ। ਪਿਛਲੇ ਸਾਲ ਮੈਂ ਛੱਤ ਤੇ ਮੂਲੀਆਂ ਲਗਾਈਆਂ ਸੀ, ਇਸ ਵਾਰ ਸਾਨੂੰ ਪਿੰਡ ਤੋਂ ਹੀ ਬਹੁਤ ਆ ਗਈਆਂ, ਤਾਂ ਇਸ ਵਾਰ ਮੈਂ ਛੱਤ ਤੇ ਮੂਲੀਆਂ ਨਹੀਂ ਲਗਾਈਆਂ ਤੇ ਮੇਰੇ ਕੋਲ ਕੁਝ ਜਗ੍ਹਾ ਦੀ ਵੀ ਕਮੀ ਆ ਗਈ ਸੀ। ਇਹ ਖੁਰਚਣਾ ਦੋ ਕੰਮ ਦਿੰਦਾ ਜੀ, ਨਾਲੇ ਤਾਂ ਇਹਦੇ ਨਾਲ ਖੋਆ ਬਣਾਉਣ ਦਾ ਕੰਮ ਲੈਂਦੇ, ਨਾਲ ਨਾਲ ਰੋਟੀਆਂ ਰਾੜਨ ਦਾ।
ਆਹ ਦੇਖੋ, ਰੋਟੀ ਪਰਫੈਕਟ ਤਿਆਰ ਹੈ। ਦੋਨੋਂ ਸਾਈਡਾਂ ਕਿਨਾਰੀਆਂ ਵੀ ਬਿਲਕੁਲ ਪੱਕ ਗਈਆਂ ਤੇ ਇਹਨੂੰ ਮੈਂ ਚੋਪੜ ਕੇ ਰੱਖ ਦਵਾਂ। ਲਓ ਜੀ, ਰੋਟੀਆਂ ਬਣ ਗਈਆਂ। ਡੌਗੀ ਸਾਡਾ ਨਾ ਰੋਟੀ ਖੁਸ਼ ਹੋ ਕੇ ਤਾਂ ਜ਼ਿਆਦਾ ਖਾਂਦਾ ਏ। ਇਹ ਦੇਸੀ ਘੀ ਨਾਲ ਚੋਪੜ ਕੇ ਰੋਟੀ ਰੱਖਦੇ ਆ। ਦੇਸੀ ਘਿਓ ਦੀ ਇੱਕ ਅਲੱਗ ਜਿਹੀ ਮਹਿਕ ਹੁੰਦੀ ਆ ਤੇ ਜਿਸ ਕਰਕੇ ਡੌਗੀ ਰੋਟੀ ਖਾਂਦਾ ਹੀ ਖਾਂਦਾ ਏ। ਅਗਰ ਤੁਸੀਂ ਵੀ ਘਰ ਦੇ ਬਾਹਰ ਰੋਟੀ ਰੱਖਦੇ ਹੋ, ਨਹੀਂ ਬਾਹਰ ਡੌਗੀ ਖਾਂਦੇ, ਤਾਂ ਤੁਸੀਂ ਦੇਸੀ ਘਿਓ ਲਗਾਓ ਜਾਂ ਮਲਾਈ ਲਗਾ ਦਿਓ ਤੇ ਉਹਦੇ ਨਾਲ, ਉਹਦੀ ਸਮੈਲ ਨਾਲ 100% ਡੌਗੀ ਰੋਟੀ ਖਾ ਕੇ ਜਾਣਗੇ ਜੀ। ਲਓ ਜੀ, ਰੋਟੀ ਖਾ ਲਈ, sardar ji ਨੇ ਵੀ ਖਾ ਲਈ ਔਰ ਜਪ ਜੀ ਨੇ ਵੀ ਖਾ ਲਈ। ਔਰ ਜਪ ਜੀ ਹੁਣ ਗੱਡੀ ਨੂੰ ਰੱਸੀ ਪਾ ਕੇ ਗੇੜੇ ਕਢਾਉਣ ਲੱਗੀ ਆ। ਔਰ ਆ ਲਓ ਜੀ, sardar ji ਵੀ ਆ ਗਏ ਸੀ, ਹੁਣੇ ਚੱਲੇ ਨੇ ਵਾਪਸ। ਮੈਂ ਕਿਹਾ ਚਲੋ vlog 'ਚ ਲਿਆ ਜਾਵੇ। ਤੇ ਜਪ ਜੀ ਕੀ ਕਰਦੀ ਆ? ਕਿੱਧਰ ਚਲੀ ਗਈ ਜਪ ਜੀ?
ਆ ਜਾ ਉਰੇ, ਆ ਜਾ ਉੱਧਰ। ਹੈਲੋ ਗਾਇਸ ਕਰ ਦੇ।
ਹੈਲੋ ਕਰਿਓ, ਸਤਿ ਸ਼੍ਰੀ ਅਕਾਲ। ਵਾਲ ਦੇਖੀ ਜਪ ਜੀ ਤੇਰੇ। ਇਹ ਆਪਣੀ ਦੀਦੀ ਤੋਂ ਚੁੰਡੀ ਕਰਾਊਗੀ ਜੀ, ਹਨਾ?
Hello guys.
ਚੁੰਡਲ ਕੁੜੀਏ।
ਦੀਦੀ ਕਿੱਥੇ ਆ?
ਚਲ ਆ ਯਾਰ, ਗੇਟ ਲਾ ਕੇ ਆਈਏ। ਦੀਦੀ ਆਂਦੀ ਆ, ਦੀਦੀ ਆਪਣੇ ਫਰੈਂਡ ਕੋਲ ਗਈ ਹੋਈ ਆ। ਡੌਗੀ ਨੇ ਰੋਟੀ ਖਾ ਲਈ। ਬਾਹਰ ਧੁੱਪ ਵੀ ਬਹੁਤ ਸੋਹਣੀ ਆ। ਆਹ ਦੇਖੋ ਜੀ, ਬਾਹਰ ਮੌਸਮ ਬੜਾ ਸੋਹਣਾ ਹੈ। ਆਹ ਖੜੀ ਹੈ ਸਾਡੀ ਸਕੂਟਰੀ। ਜਪ ਜੀ ਆਪਣੀ ਗੱਡੀ ਲੈ ਕੇ ਆਈ ਆ। ਹੈ ਜਪ ਜੀ, ਗੱਡੀ ਲੈ ਕੇ ਆਈ ਆ। ਜਪ ਜੀ ਦੇ ਫੇਵਰੇਟ ਬੂਟ ਨੇ ਜੀ, ਖੁੱਲੇ ਜਿਹੇ ਬੂਟ ਨੇ, ਜਦੋਂ ਇਹਦਾ ਦਿਲ ਕਰਦਾ ਪਾ ਲੈਂਦੀ ਹੈ, ਉਤਾਰ ਦਿੰਦੀ ਹੈ ਆਪਣੇ ਆਪ, ਤੇ ਇਹਨੂੰ ਆਰਾਮਦਾਈ ਰਹਿੰਦੀ ਹੈ ਇਹਦੇ ਵਿੱਚ। ਹਨਾ ਜਪ ਜੀ? ਹਾਂ, ਹਾਂ ਨਹੀਂ ਬੋਲਦੇ ਹੁੰਦੇ। ਹਾਂਜੀ।
ਹਾਂਜੀ।
ਹਾਂਜੀ। ਇਹ ਸਾਡੀ ਡਿੰਪਲ ਕਰ ਲਾ। ਡਿੰਪਲ, ਇੱਧਰ ਨੂੰ ਕਰੀਂ। ਬਾਏ ਕਰ ਦੋ ਪਾਪਾ ਨੂੰ। ਚਲ ਆ ਜਾਓ, ਗੱਡੀ ਲੈ ਕੇ ਚਲੋ ਅੰਦਰ। ਚਲੋ, ਚਲੋ, ਚਲੋ। ਕੀ?
ਇਹ ਟਾਇਰ ਫਸ ਜਾਂਦੇ ਨੇ।
ਟਾਇਰ ਫਸ ਜਾਂਦੇ ਨੇ? ਫਿਰ ਤੁਸੀਂ ਰੱਸੀ ਤੇਜ਼ ਖਿੱਚਦੇ ਹੋ ਨਾ, ਆਰਾਮ ਨਾਲ ਖਿੱਚੋ ਰੱਸੀ ਨੂੰ।
ਉਹ ਦੇਖਿਆ?
ਕੀ ਆ ਉੱਥੇ?
ਮੰਮਾ, ਪੰਛੀ ਚੁਗਦਾ।
ਅੱਛਾ, ਉਹ ਚਿੜੀ ਬੈਠੀ ਆ ਛੋਟੀ ਜਿਹੀ, ਹੈ ਨਾ? ਇਹ ਹਾਂ, ਕੀ ਚੁਗਦੀ ਸੀ ਪੁੱਤ?
ਮੰਮਾ,
ਇੱਥੇ ਨਾ ਛੋਟੇ ਛੋਟੇ ਉਹ ਆਉਂਦੇ ਹੁੰਦੇ ਨੇ ਕੀੜੀਆਂ, ਛੋਟੇ ਛੋਟੇ, ਹਾਂ, ਕੀੜੇ ਮਕੌੜੇ ਆਉਂਦੇ, ਉਹਨੂੰ ਖਾਂਦੀ ਹੁੰਦੀ ਆ ਉਹ। ਹਾਂਜੀ ਹਾਂ,
ਅਮੂ ਖਾ ਰਹੀ ਆ।
ਖਾ ਰਹੀ ਆ, ਹਾਂ। ਅੱਜ ਆਪਾਂ ਬਰੋਕਲੀ ਬਣਾਈਏ, ਠੀਕ ਹੈ। ਆ ਜੀ ਹਰੀ ਗੋਭੀ ਹੋ ਗਈ। ਹੁਣ ਸਾਗ ਤਾਂ ਅਸੀਂ ਦੁਪਹਿਰੇ ਤੜਕ ਲਿਆ ਤੇ ਹੁਣ ਬਣਾਵਾਂਗੇ ਹਰੀ ਗੋਭੀ। ਤੇ ਸੋਚਦੀ ਆ ਸਵੇਰੇ ਤੋੜ ਲਵਾਂ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰੂੰ। ਮੈਂ ਪਹਿਲੀ ਵਾਰ ਹਰੀ ਗੋਭੀ ਦੀ ਸਬਜ਼ੀ ਬਣਾਉਣੀ ਆ ਤੇ ਕਿਵੇਂ ਦਾ ਐਕਸਪੀਰੀਅੰਸ ਰਹੂਗਾ ਉਹ ਵੀ ਇਹਦੀ ਰੈਸਪੀ ਬਣਾ ਕੇ ਤੁਹਾਡੇ ਨਾਲ ਸਾਂਝਾ ਕਰੂੰ। ਇਹਦੇ ਫੁੱਲ ਨਾ ਜ਼ਿਆਦਾ ਨਹੀਂ ਵੱਧਦੇ ਫੁੱਲ ਦੇ, ਕਿਉਂਕਿ ਘਰ ਦੀ ਗੋਭੀ ਆ, ਸਪਰੇਅ ਤੇ ਕੈਮੀਕਲ ਫ੍ਰੀ, ਇਹਦੇ ਕਰਕੇ ਇਹਦਾ ਫੁੱਲ ਦਾ ਸਾਈਜ਼ ਥੋੜਾ ਜਿਹਾ ਛੋਟਾ ਹੀ ਰਹਿੰਦਾ ਏ। ਤੇ ਫਿਲਹਾਲ ਮੈਂ 2 ਜਾਂ 3 ਫੁੱਲ ਬਣਾਉਂ ਗੋਭੀ ਦੇ। ਹਾਂ ਪੁੱਤ, ਦੱਸੋ।
ਉਹ ਦੇਖਿਓ, ਉਹ ਨਹੀਂ ਚੁੱਕਣਾ ਆਈ ਉਹ।
ਉਹ ਕਬੂਤਰ ਵੀ ਆ ਗਿਆ ਨਾ। ਲਓ ਜੀ, ਸ਼ਾਮ ਹੋ ਗਈ, ਸ਼ਾਮ ਦੇ 5:15 ਵੱਜ ਗਏ। ਤੇ ਉਹ ਉੱਥੇ ਸਾਹਮਣੇ ਨਾ ਜਿਹੜਾ ਹੋਲ ਹੈ, ਇੱਥੇ ਤੋਤੇ ਬੈਠਦੇ ਹੁੰਦੇ ਨੇ। ਤੇ ਉਹ ਹਾਂ, ਉਹ ਬੈਠੇ ਨੇ ਬਨੇਰਿਆਂ ਤੇ ਤੋਤੇ, ਤੇ ਬਹੁਤ ਸੋਹਣਾ ਲੱਗਦਾ ਵਿਊ। ਕੱਪੜੇ ਸਾਡੇ ਸਾਰੇ ਸੁੱਕ ਗਏ, ਬਸ ਆਹ ਕੋਟ ਕੱਲਾ ਗਿੱਲਾ ਰਹਿ ਗਿਆ, ਇਹ ਕੱਲ ਦੀ ਧੁੱਪ ਲਗਵਾ ਦਾਂਗੇ। ਤੇ ਚਲੋ, ਇਸ ਟਾਈਮ ਨਾ ਸ਼ਾਮ ਨੂੰ ਬਹੁਤ ਸੋਹਣਾ ਵਿਊ ਆ ਛੱਤ ਦਾ। ਆਹ ਦੇਖੋ ਸਾਰੇ ਪਾਸੇ ਇੱਧਰ ਮੇਰੇ ਗਮਲੇ, ਸਬਜ਼ੀਆਂ, ਭਾਜੀਆਂ, ਪਾਥੀਆਂ ਪੁੱਥੀਆਂ ਭੰਨੀਆਂ ਪਈਆਂ ਨੇ। ਉਹ ਮੌਮਟੀ ਦੀ ਦੂਜੀ ਸਾਈਡ ਵੀ ਹੈਗੇ ਨੇ ਗਮਲੇ। ਤੇ ਇਸੀ ਤਰ੍ਹਾਂ ਪਹਿਲਾਂ ਮੈਂ ਗੋਭੀ ਤੋੜ ਲਵਾਂ। ਤੇ ਖੁਸ਼ੀ ਹਜੇ ਆਈ ਨਹੀਂ। Sardar ji ਕਹਿੰਦੇ ਘਰੇ ਬਰੋਕਲੀ ਆ, ਬਰੋਕਲੀ ਬਣਾ ਲਓ। ਚੱਲ ਮੈਂ ਕਿਹਾ ਬਰੋਕਲੀ ਬਣਾ ਲੈਂਦੇ ਆ। ਆਹ ਫੁੱਲ ਵੀ ਹੋ ਗਿਆ ਹਾਰਵੈਸਟ ਕਰਨ ਨੂੰ ਤਿਆਰ। ਤੇ ਆਹ ਦੇਖੋ ਜੀ, ਪਹਿਲਾਂ 2 ਫੁੱਲਾਂ ਦੀ ਉਹ ਸਬਜ਼ੀ ਬਣਾ ਕੇ ਦੇਖੂੰਗੀ ਹਨਾ, ਜੇ ਸਵਾਦ ਬਣੀ। ਗੋਭੀ ਤਾਂ ਘਰੇ ਹੀ ਆ, ਆਪਾਂ ਕਿਹੜਾ ਕਿਤੋਂ ਲੈਣ ਜਾਣੀ ਆ।
ਉਹ ਲੈ ਲਿਆ।
ਤਾਂ ਫਿਰ ਇੱਧਰ ਲੱਗੇ ਹੋਏ ਨੇ ਹੋਰ ਫੁੱਲ, ਇਹਨਾਂ ਨੂੰ ਫਿਰ ਹਾਰਵੈਸਟ ਕਰ ਲਾਂਗੇ, ਇੰਨੀ ਬਹੁਤ ਹੈ।
ਮੰਮਾ।
ਹਾਂ ਪੁੱਤ, ਪਹਿਲਾਂ ਆਪਾਂ 2 ਬਣਾ ਲਾਂਗੇ, 2 ਫੁੱਲ, ਠੀਕ ਹੈ। ਬਾਕੀ ਫੇਰ ਆਪਾਂ ਫੇਰ ਬਣਾ ਲਵਾਂਗੇ। ਇਹਨੂੰ ਇਹਦੇ ਵਿੱਚ ਰੱਖ ਲੈਂਦੇ ਆ, ਠੀਕ ਹੈ।
ਹਾਂ, ਠੀਕ ਹੈ ਮੰਮਾ, ਰੱਖ ਦੋ।
ਹਾਂ, ਇਹਦੇ ਵਿੱਚ ਰੱਖ ਲੈਂਦੇ ਆ। ਮੈਂ ਸੋਚਿਆ ਸੀ ਬਲੌਗ 'ਚ ਖੁਸ਼ੀ ਨੂੰ ਐਡ ਕਰਾਂ, ਪਰ ਖੁਸ਼ੀ ਹਜੇ ਆਈ ਨਹੀਂ। ਚਲੋ ਕੋਈ ਨਾ, ਖੁਸ਼ੀ ਨਾਲ ਬਣਾਵਾਂਗੇ ਫੇਰ ਬਲੌਗ। ਤੇ ਇਹ ਸਾਡੇ ਘਰ ਦੇ ਬਾਹਰ ਦਾ ਵਿਊ ਹੈ ਜੀ, ਖੇਤ ਹੀ ਖੇਤ ਨੇ। ਉਹ ਬੈਠੀ ਹੈ ਚਿੜੀ ਬਨੇਰੇ ਤੇ। ਬਹੁਤ ਖੁਸ਼ੀ ਮਿਲਦੀ ਹੈ ਜਦੋਂ ਪੰਛੀ ਆਉਂਦੇ ਨੇ। ਤੇ ਆ ਸਾਡੇ ਘਰ ਦੇ ਬਾਹਰ ਦਾ ਵਿਊ ਹੈ ਜੀ। ਲਓ ਜੀ, ਫਾਈਨਲੀ ਹੁਣ ਖੁਸ਼ੀ ਆਈ ਆ। 5:45 ਦਾ ਟਾਈਮ ਹੋ ਗਿਆ, 6 ਵਜੇ 10 ਮਿੰਟ ਰਹਿ ਗਏ। ਅੱਜ ਜਪਜੀ ਨੂੰ ਚਾਅ ਚੜ ਗਿਆ, ਮੇਰੀ ਦੀਦੀ ਆ ਗਈ। ਇੰਨੇ ਲੇਟ?
ਤੂੰ ਕਿਉਂ ਲੁਕਦੀ ਫਿਰਦੀ ਹੈ ਜਬ ਜੀ? ਹੈਲੋ ਹੈਲੋ ਮੈਡਮ ਜੀ, ਹੈਲੋ।
ਦੀਦੀ ਕਿੱਥੇ ਆ?
ਓ ਦੀਦੇ ਸ਼ੂਜ਼ ਉਹ ਖੜੇ ਆ ਪਾਪਾ।
ਚੱਕ ਕੇ ਲੈਣਾ ਜਵਾਕ ਨੂੰ। ਇਹ ਇੱਕ ਨੇ 24 ਫੜਾ ਕੇ ਜਵਾਕ ਚੱਕ ਕੇ ਲੈ ਜਾਂਦੇ ਨੇ, ਪਤਾ ਇੱਕ ਨੇ ਕਹਿੰਦੇ
ਹਾਂ, ਕਿਸੇ ਤੋਂ ਚੀਜ਼ ਨਹੀਂ ਲੈਂਦੇ ਹੁੰਦੇ, ਬੱਚੇ ਫੜਨ ਨਾਲ ਲੈ ਜਾਂਦੇ ਨੇ।
ਠੀਕ ਨਹੀਂ ਹੁੰਦਾ, ਚੱਕ ਕੇ ਚੱਕ ਕੇ ਲੈ ਜਾਂਦੇ, ਚੱਲ।
ਹੋਰ ਖੁਸ਼ੀ, ਕਿਵੇਂ ਰਿਹਾ ਦਿਨ?
ਬਹੁਤ ਵਧੀਆ, ਬਟ ਮੈਂ 6 ਵਜੇ ਆਉਣਾ ਚਾਹੁੰਦੀ ਸੀ।
ਹੋਰ ਕੁਛ? ਗਰੁੱਪ ਫੋਟੋ ਹੋ ਗਈ?
ਪਾਪਾ ਬਾਹਰ ਤੇ
ਖੁਸ਼ੀ ਵਿਚਾਰੀ ਅੱਧੀ ਗੱਲ ਬੋਲਦੀ ਬੋਲਦੀ ਦਿਲ 'ਚ ਦੱਬ ਗਈ ਕਿ ਮੈਂ ਹੁਣ ਬੋਲਾਂ ਕੈਮਰੇ ਮੂਹਰੇ ਕਿ ਨਹੀਂ, ਰਹਿਣ ਹੀ ਦਿੰਨੀ ਆ, ਉਹ ਲੰਘ ਗਈ।
ਆ ਖਾ ਪਹਿਲਾਂ, ਮੈਂ ਵੀ ਖਾਣੀ ਥੋੜੀ ਜਿਹੀ। ਦੰਦੀ ਦਾ ਵੱਡੇ ਤੇ।
ਹੋਰ sardar ji ਕਾਇਮ ਹੋ? ਆ ਸਾਡੇ sardar ji ਦੀ ਲੁੱਕ, ਵਾਹ ਜੀ ਵਾਹ। ਹਾਂ, ਸੂਰਜ ਢਲ ਗਿਆ ਜੀ, ਉਹ ਸਾਹਮਣੇ ਲਾਈਟਾਂ ਵਗੈਰਾ ਵੱਜ ਗਈਆਂ ਤੇ ਬੱਚੇ ਖੇਡਦੇ ਨੇ ਬਾਹਰ।
ਮੈਨੂੰ ਵੀ ਥੋੜੀ ਜਿਹੀ।
ਹੁਣ ਆਪਾਂ ਕਰਦੇ ਹਾਂ ਬਲੌਗ the and, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। Sardar ji ਇੱਕ ਮਿੰਟ ਰੁਕ ਜਾਓ, ਆਪਾਂ ਬਲੌਗ the and ਕਰ ਦਈਏ। ਮਿਲਦੇ ਹਾਂ ਫਿਰ ਅਗਲੇ ਬਲੌਗ 'ਚ ਜੀ। ਲਾਈਕ ਕਰੋ, ਸਬਸਕ੍ਰਾਈਬ ਕਰੋ। Thank you for watching. ਜਬ ਜੀ ਬਾਏ ਕਰ ਦਿਓ। ਇੱਧਰ ਇੱਧਰ ਕਹਿ, please like, subscribe, comment, share.
Like, subscribe, one share.
Thank you.
Thank you.
Bye.
Bye.